ਤਾਂ ਕੁਝ ਦੇਰ ਚ ਸਪਸ਼ਟ ਹੋਣਗੇ, ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈਗਾ ਕਿ ਮੁੱਖ ਮੰਤਰੀ ਅੱਜ ਸੁਲਤਾਨਪੁਰ ਦੌਰੇ ਤੇ ਜਾਣਾ ਸੀਗਾ ਉਹਨਾਂ ਨੇ, ਤੇ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ, ਸਿਹਤ ਵਿਗੜਨ ਤੋਂ ਬਾਅਦ ਜਿਹੜਾ ਹੈਗਾ ਉਹ ਅੰਦਰ ਹੀ ਇਸ ਸਮੇਂ ਮੌਜੂਦ ਨੇ। ਅੰਦਰ ਦੀਆਂ ਤਸਵੀਰਾਂ ਤੁਹਾਨੂੰ, ਅੰਦਰੋਂ ਕੋਈ ਗੱਡੀਆਂ ਵੀ ਬਾਹਰ ਆ ਰਹੀਆਂ, ਕੋਸ਼ਿਸ਼ ਕਰ ਰਹੇ ਹਾਂ ਅਪਡੇਟ ਦੇਣ ਦੀ। ਤਾਂ ਕੁਝ ਆਈਏਐਸ ਅਧਿਕਾਰੀ ਨੇ ਜਿਹੜੇ ਅੰਦਰੋਂ ਬਾਹਰ ਨਿਕਲੇ ਨੇ, ਤੇ ਇਹ ਮੁੱਖ ਤੌਰ ਤੇ ਹਾਲ ਫਿਲਹਾਲ ਦੀ ਤਸਵੀਰ ਹੈਗੀ। ਹਾਲਾਂਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਲਗਾਤਾਰ ਇਹ ਸਵਾਲ aam aadmi party ਦੇ ਸੁਪਰੀਮੋ ਤੋਂ ਵੀ ਚੱਕੇ ਜਾ ਰਹੇ ਸੀਗੇ ਕਿ ਉਹ ਕਿਉਂ ਨਹੀਂ ਪਹੁੰਚ ਰਹੇ, ਹੜ੍ਹ ਪੀੜਤ ਲੋਕ ਹੈ ਜਿਹੜੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ।
ਹੂੰ
ਤਾਂ ਅੱਜ ਉਹ ਪਹੁੰਚ ਪਹੁੰਚੇ ਤੇ ਉਸ ਤੋਂ ਪਹਿਲਾਂ ਜਿਹੜੀ ਸਿਹਤ ਹੈਗੀ ਆ ਉਹ ਮੁੱਖ ਮੰਤਰੀ ਦੀ ਵਿਗੜਦੀ ਨਜ਼ਰ ਆ ਰਹੀ ਹੈ। ਜੀ
ਸੋ ਬਿਲਕੁਲ ਹਜੇ ਕੁਝ ਕਹਿਣਾ ਸਹੀ ਨਹੀਂ ਹੋਏਗਾ ਜਦੋਂ ਤੱਕ ਜਾਣਕਾਰੀ ਅੰਦਰੋਂ ਬਾਹਰ ਨਹੀਂ ਆਏਗੀ। ਪਰ ਫਿਰ ਵੀ ਰਵਿੰਦਰ, ਇੱਕ ਵਾਰੀ ਪਹਿਲਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੋਏ ਸੀ, ਜਦੋਂ ਉਹਨਾਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਸੀ। ਕੀ ਸੰਭਾਵਨਾ ਹੈ ਕਿ ਉਸੇ ਤਰੀਕੇ ਦੇ ਨਾਲ ਅੱਜ ਵੀ ਕੋਈ ਸ਼ਾਇਦ ਉਸੇ ਬਿਮਾਰੀ ਨੂੰ ਲੈ ਕੇ ਉਸੇ ਦਿੱਕਤ ਨੂੰ?
ਦੇਖੋ ਹੁਣ ਇਹ
ਹਾਂ ਹਾਂ
ਬਿਲਕੁਲ ਦੇਖੋ, ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਕਾਫੀ ਵਾਰ ਦਿੱਕਤ ਆਈ ਹੈ। ਉਹ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਐਡਮਿਟ ਵੀ ਕਾਫੀ ਦਿਨ ਰਹੇ ਸੀਗੇ।
ਹੂੰ
ਇਸ ਤੋਂ ਪਹਿਲਾਂ ਹੋਰ ਵੀ ਕਾਫੀ ਵਾਰ ਉਹਨਾਂ ਦੀ ਸਿਹਤ ਵਿਗੜੀ ਹੈ, ਕਈ ਵਾਰ ਬੀਪੀ ਦੀ ਦਿੱਕਤ ਵੀ ਉਹਨਾਂ ਨੂੰ ਆਈ ਹੈ, ਲੀਵਰ ਦੀ ਦਿੱਕਤ ਵੀ ਆਈ ਹੈ, ਤੇ ਅੱਜ ਜਿਹੜੀ ਕੋਈ ਦਿੱਕਤ ਆਈ ਹੈ ਇਹ ਹਾਲੇ ਤੱਕ ਸਪਸ਼ਟ ਨਹੀਂ ਹੈਗਾ ਕਿ ਉਹਨਾਂ ਨੂੰ ਕੀ ਦਿੱਕਤ ਆਈ, ਲੇਕਿਨ ਇਹ ਜ਼ਰੂਰ ਹੈਗਾ ਕਿ ਅੱਜ ਉਹਨਾਂ ਦੀ ਸਿਹਤ ਵਿਗੜੀ ਆ ਤੇ ਹੁਣ ਦੌਰਾ ਕੀਤਾ ਜਾਏਗਾ ਅਰਵਿੰਦ ਕੇਜਰੀਵਾਲ ਵੱਲੋਂ ਕੱਲਿਆਂ ਕਿ ਨਹੀਂ। ਲੇਕਿਨ ਹੁਣ ਇਹ ਜ਼ਰੂਰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਕਿ ਬਾਹਰ ਸਿਕਿਉਰਿਟੀ ਲੱਗੀ ਹੋਈ ਹੈ, ਅੰਦਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਹੈਗੇ ਨੇ।
ਹੂੰ ਹੂੰ
ਸੀਐਮ ਦਾ ਪਤਾ ਲੈਣ ਲਈ ਕੇਜਰੀਵਾਲ ਅੰਦਰ ਪਹੁੰਚੇ ਹੋਏ ਨੇ।
ਬਿਲਕੁਲ ਰਵਿੰਦਰ, ਟਾਈਮਿੰਗ ਵੀ ਬੜੀ ਮੈਟਰ ਕਰਦੀ, ਤੇ ਕਿਉਂਕਿ ਜਦੋਂ ਸਾਨੂੰ ਯਾਦ ਹੈ ਕਿ ਜਦੋਂ ਉਹ ਪਿਛਲੀ ਵਾਰੀ ਬਿਮਾਰ ਹੋਏ ਸੀ, ਉਹਨਾਂ ਨੂੰ ਫੋਰਟਿਸ ਹਸਪਤਾਲ ਭਰਤੀ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਇਕੱਲਾ ਕਾਰਜਭਾਰ ਸੰਭਾਲਣਾ ਬਹੁਤ ਔਖਾ ਹੈ। ਉਸ ਤੋਂ ਬਾਅਦ ਅਮਨ ਅਰੋੜਾ ਨੂੰ ਇੰਚਾਰਜ ਲਗਾ ਦਿੱਤਾ ਗਿਆ, ਪ੍ਰਧਾਨ ਬਣੇ ਉਹ।
ਕੌਣ ਆਇਆ? ਬਿਲਕੁਲ ਦੇਖੋ, ਜ਼ਾਹਿਰ ਤੌਰ ਤੇ ਕਾਫੀ ਵਾਰ ਇਸ ਤਰੀਕੇ ਦੀ ਸਥਿਤੀ ਬਣੀ ਹੈਗੀ ਆ।
ਹੂੰ ਹੂੰ
ਆ ਕੋਈ ਗੱਡੀਆਂ ਦਾ ਕਾਫਲਾ ਇੱਕ ਹੋਰ ਆਇਆ, ਤਾਂ ਇਹਦੇ ਗੱਡੀਆਂ ਦੇ ਵਿੱਚ ਕੌਣ ਨੇ ਇਹ ਅਸੀਂ ਜ਼ਰੂਰ ਦੱਸਾਂਗੇ, ਲੇਕਿਨ ਹਾਲ ਫਿਲਹਾਲ ਕਾਫਲਾ ਆ ਰਿਹਾ। ਐਕਸਕਲੂਸਿਵ ਤਸਵੀਰਾਂ ਸੀਐਮ ਹਾਊਸ ਦੇ ਬਾਹਰ, ਜਿਸ ਤਰੀਕੇ ਨਾਲ ਗੱਡੀਆਂ ਦਾ ਕਾਫਲਾ ਹੈਗਾ ਉਹਦੇ ਤੋਂ ਇਹ ਤਾਂ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ ਕਿ ਕੋਈ ਵੱਡਾ ਲੀਡਰ ਹੀ aam aadmi party ਦਾ ਇੱਥੇ ਪਹੁੰਚਿਆ ਹੋਇਆ।
ਹੂੰ ਹੂੰ ਹੂੰ
ਇਹ ਤਸਵੀਰਾਂ ਨੇ ਐਕਸਕਲੂਸਿਵ ਤੌਰ ਤੇ ਜਿਹੜੀਆਂ ਅਸੀਂ ਮੁੱਖ ਮੰਤਰੀ ਨਿਵਾਸ ਦੇ ਬਾਹਰ ਦੀਆਂ ਦਿਖਾ ਰਹੇ ਹਾਂ। ਗੱਡੀਆਂ ਦਾ ਕਾਫਲਾ ਜਿਹੜਾ ਹੈਗਾ ਉਹ ਪਹੁੰਚਿਆ ਹੋਇਆ ਮੁੱਖ ਮੰਤਰੀ ਨਿਵਾਸ ਦੇ ਬਾਹਰ। ਜਿਵੇਂ ਤੁਸੀਂ ਜ਼ਿਕਰ ਹੀ ਕਰ ਰਹੇ ਸੀਗੇ, ਇਸ ਤੋਂ ਪਹਿਲਾਂ ਵੀ ਕਾਫੀ ਵਾਰ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਵਿਗੜੀ ਹੈ ਤੇ ਉਹ ਹਸਪੀਟਲ ਵੀ ਐਡਮਿਟ ਰਹੇ।
ਹੂੰ ਹੂੰ
ਜਦੋਂ ਉਹਨਾਂ ਦੀ ਸਿਹਤ ਇੱਕ ਵਾਰ ਵਿਗੜੀ ਸੀ ਤੇ ਉਹਨਾਂ ਨੂੰ ਹਟਾ ਕੇ ਉਹਨਾਂ ਦੀ ਪ੍ਰਧਾਨਗੀ ਹੀ ਜਿਹੜੀ ਹੈਗੀ ਅਮਨ ਅਰੋੜਾ ਨੂੰ ਵੀ ਸੌਂਪ ਦਿੱਤੀ ਗਈ ਹੈ।
ਹਾਂ
ਬਿਲਕੁਲ ਠੀਕ ਹੈ ਗੱਲ ਤੁਹਾਡੀ, ਇਸ ਤਰੀਕੇ ਦੇ ਹਾਲਾਤ ਵੀ ਬਣੇ ਨੇ। ਤਾਂ ਹੁਣ ਇਹਦੇ ਵਿੱਚ ਕੀ ਜਿਹੜਾ ਕਾਰਨ ਹੈਗਾ ਇਸ ਸਮੇਂ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ? ਤੁਸੀਂ ਠੀਕ ਹੈ ਕਿ ਜ਼ਾਹਿਰ ਤੌਰ ਤੇ ਜਿਹੜਾ ਹਾਲਾਤ ਹੈਗੇ, ਟਾਈਮਿੰਗ ਬੜੀ ਮੈਟਰ ਕਰਦੀ ਹੈ। ਜਿਹੜੇ ਹਾਲਾਤ ਪੰਜਾਬ 'ਚ ਬਣੇ ਹੋਏ ਨੇ, ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈਗਾ ਸੀਐਮ ਦੇ ਬਿਮਾਰ ਹੋਣ ਦੀ ਖਬਰ ਵੀ ਆਉਂਦੀ ਹੈ, ਤਾਂ ਜ਼ਾਹਿਰ ਤੌਰ ਤੇ ਜਿਹੜਾ ਹੈਗਾ ਇੱਕ ਸਵਾਲ ਜਿਹਾ ਤਾਂ ਬਣ ਜਾਂਦਾ। ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਤਸਵੀਰ ਹੈਗੀ ਹੈ ਕਿ ਮੁੱਖ ਮੰਤਰੀ ਦੀ ਸਿਹਤ ਵਿਗੜੀ ਆ ਤੇ ਵੱਡੇ ਲੀਡਰ ਜਿਹੜੇ ਹੈਗੇ ਆ ਉਹਨਾਂ ਦੀ ਸਿਹਤ ਦਾ ਹਾਲ ਜਾਣਨ ਦੇ ਲਈ ਪਹੁੰਚ ਜ਼ਰੂਰ ਰਹੇ ਨੇ।
ਸੋ ਬਿਲਕੁਲ ਇੱਕ ਵਾਰੀ ਆਪਣੇ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਇੱਕ ਵਾਰੀ ਫਿਰ ਤੋਂ ਵਿਗੜੀ ਹੈ ਤੇ ਸੀਐਮ ਹਾਊਸ ਦੇ ਵਿੱਚ ਹੀ ਉਹਨਾਂ ਦਾ ਚੈੱਕਅਪ ਹੋ ਰਿਹਾ ਹੈ। ਹਾਲਾਂਕਿ ਪੂਰੀ ਜਾਣਕਾਰੀ ਹਜੇ ਸਪਸ਼ਟ ਤੌਰ ਤੇ ਸਾਹਮਣੇ ਨਹੀਂ ਆ ਸਕੀ। ਜਦੋਂ ਚੈੱਕਅਪ ਖਤਮ ਹੋਏਗਾ ਜਾਂ ਕਿਸੇ ਤਰ੍ਹਾਂ ਦਾ ਕੋਈ ਅਧਿਕਾਰਕ ਤੌਰ ਤੇ ਬਿਆਨ ਜਾਰੀ ਕੀਤਾ ਜਾਏਗਾ ਜਾਂ ਡਾਕਟਰ ਜਾਣਕਾਰੀ ਦੇਣਗੇ, ਉਦੋਂ ਹੀ ਗੱਲ ਖੁੱਲ੍ਹ ਕੇ ਸਪਸ਼ਟ ਹੋਏਗੀ ਕਿ ਆਖਰ ਹੋਇਆ ਕੀ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਇਸ ਤੋਂ ਪਹਿਲਾਂ ਵੀ ਕਈ ਵਾਰ ਬਿਮਾਰ ਹੋਏ ਨੇ ਤੇ ਪਿਛਲੇ ਸਥਿਤੀ ਨੂੰ ਵੇਖਦਿਆਂ ਹੋਇਆ ਇਸ ਵਾਰ ਦੀਆਂ ਬਹੁਤ ਸਾਰੀਆਂ ਕਿਆਸਰਾਈਆਂ ਤੇਜ਼ ਹੋ ਜਾਂਦੀਆਂ ਨੇ। ਰਵਿੰਦਰ, ਸ਼ੁਕਰੀਆ, ਤੁਸੀਂ ਨਜ਼ਰ ਬਣਾ ਕੇ ਰੱਖੋ, ਕੋਈ ਅਪਡੇਟ ਹੋਏਗਾ ਅਸੀਂ ਤੁਹਾਡੇ ਤੋਂ ਜ਼ਰੂਰ ਲਵਾਂਗੇ। ਬੁਲੇਟਿਨ ਦੇ ਵਿੱਚ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ। ਹੈ ਸੀਐਮ ਰਿਹਾਇਸ਼ ਦੇ ਵਿੱਚ ਹੀ ਡਾਕਟਰਾਂ ਦੀ ਟੀਮ ਮੌਜੂਦ ਹੈ। ਅਰਵਿੰਦ ਕੇਜਰੀਵਾਲ ਵੀ ਸੀਐਮ ਹਾਊਸ ਪਹੁੰਚੇ ਹੋਏ ਨੇ ਸਿਹਤ ਦਾ ਹਾਲਚਾਲ ਜਾਣਨ ਦੇ ਲਈ। ਦੱਸ ਦਈਏ ਕਿ ਮੁੱਖ ਮੰਤਰੀ ਹਾਊਸ ਸੀਐਮ ਨਿਵਾਸ ਦੇ ਵਿੱਚ ਹੀ ਡਾਕਟਰਾਂ ਦੀ ਟੀਮ ਤਾਇਨਾਤ ਕੀਤੀ ਗਈ ਹੈ। ਸੋ ਡਾਕਟਰਾਂ ਦੀ ਟੀਮ ਚੈੱਕਅਪ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਕੋਲ ਪਹੁੰਚੀ ਹੈ, ਸੀਐਮ ਹਾਊਸ ਪਹੁੰਚੀ ਹੋਈ ਹੈ। ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ ਵਾਰੀ ਤਬੀਅਤ ਵਿਗੜੀ ਸੀ, ਹਾਲਾਂਕਿ ਉਹਨਾਂ ਨੂੰ ਉਦੋਂ ਸਹੀ ਦੱਸ ਕੇ ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ ਸੀ ਤੇ ਹੁਣ ਜਾਣਕਾਰੀ ਹੈ ਕਿ ਇੱਕ ਵਾਰੀ ਫਿਰ ਤੋਂ ਉਹਨਾਂ ਦੀ ਤਬੀਅਤ ਵਿਗੜ ਗਈ ਤੇ ਸੀਐਮ ਰਿਹਾਇਸ਼ ਦੇ ਵਿੱਚ ਹੀ ਡਾਕਟਰਾਂ ਦੀ ਟੀਮ ਲਗਾਈ ਗਈ ਹੈ, ਚੈੱਕਅਪ ਚੱਲ ਰਿਹਾ ਹੈ। ਅਰਵਿੰਦ ਕੇਜਰੀਵਾਲ ਵੀ ਸੀਐਮ ਹਾਊਸ ਪਹੁੰਚੇ ਹੋਏ ਨੇ ਮੁੱਖ ਮੰਤਰੀ ਦੀ ਸਿਹਤ ਦਾ ਹਾਲ ਚਾਲ ਜਾਣਨ ਦੇ ਲਈ। ਸੋ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਤਬੀਅਤ ਵਿਗੜੀ ਤੇ ਸੀਐਮ ਹਾਊਸ ਦੇ ਵਿੱਚ ਹੀ ਡਾਕਟਰਾਂ ਦੀ ਟੀਮ ਲਗਾਈ ਗਈ ਹੈ, ਡਾਕਟਰਾਂ ਦੀ ਟੀਮ ਪਹੁੰਚੀ ਹੋਈ ਹੈ, ਚੈੱਕਅਪ ਕੀਤਾ ਜਾ ਰਿਹਾ ਹੈ। ਅਰਵਿੰਦ ਕੇਜਰੀਵਾਲ ਵੀ ਸੀਐਮ ਨਿਵਾਸ ਪਹੁੰਚੇ ਹੋਏ ਨੇ, ਸੀਐਮ ਹਾਊਸ ਪਹੁੰਚੇ ਨੇ ਹਾਲ ਚਾਲ ਜਾਣਨ ਦੇ ਲਈ।
ਸੋ ਹਾਲਾਂਕਿ ਕੀ ਕੁਝ ਦਿੱਕਤ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੋਈ ਹੈ, ਇਹ ਚੈੱਕਅਪ ਕਰਨ ਤੋਂ ਬਾਅਦ ਹੀ ਜਦੋਂ ਜਾਣਕਾਰੀ ਸਾਹਮਣੇ ਆਏਗੀ ਉਦੋਂ ਪਤਾ ਲੱਗ ਸਕੇਗਾ। ਪਰ ਗੌਰ ਕਰਨ ਵਾਲੀ ਹੈ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੀ ਤਬੀਅਤ ਵਿਗੜੀ ਸੀ ਉਦੋਂ ਜਦੋਂ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਸੀ, ਤੇ ਹੁਣ ਇੱਕ ਵਾਰੀ ਫਿਰ ਤੋਂ ਤਬੀਅਤ ਵਿਗੜਨ ਦੀ ਖਬਰ ਤਬੀਅਤ ਵਿਗੜਨ ਦੀ ਖਬਰ ਆਈ ਹੈ ਇੱਕ ਵਾਰੀ ਫਿਰ ਤੋਂ, ਤੇ ਸੀਐਮ ਹਾਊਸ ਦੇ ਵਿੱਚ ਹੀ ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ। ਡਾਕਟਰਾਂ ਦੀ ਟੀਮ ਪਹੁੰਚੀ ਹੋਈ ਹੈ, ਇਲਾਜ ਚੱਲ ਰਿਹਾ ਹੈ। ਕੀ ਕੁਝ ਦਿੱਕਤ ਹੋਈ ਹੈ ਇਹ ਫਿਲਹਾਲ ਜਦੋਂ ਚੈੱਕਅਪ ਖਤਮ ਹੋ ਜਾਏਗਾ, ਜਾਣਕਾਰੀ ਸਾਂਝੀ ਕੀਤੀ ਜਾਏਗੀ ਮੀਡੀਆ ਦੇ ਨਾਲ, ਉਦੋਂ ਹੀ ਪਤਾ ਚੱਲ ਸਕੇਗਾ। ਅਰਵਿੰਦ ਕੇਜਰੀਵਾਲ ਸੀਐਮ ਹਾਊਸ ਪਹੁੰਚੇ ਹੋਏ ਨੇ ਹਾਲ ਚਾਲ ਜਾਣਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦਾ। ਸੋ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਅੱਜ ਕੇਜਰੀਵਾਲ ਪੰਜਾਬ ਆਏ ਹੋਏ ਸੀ, ਪਰ ਇਸ ਦਰਮਿਆਨ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਵਿਗੜ ਗਈ ਤੇ ਹੁਣ ਉਹ ਸੀਐਮ ਹਾਊਸ ਪਹੁੰਚੇ ਹੋਏ ਨੇ ਅਰਵਿੰਦ ਕੇਜਰੀਵਾਲ, ਤੇ ਡਾਕਟਰ ਵੀ ਸੀਐਮ ਹਾਊਸ ਹੀ ਪਹੁੰਚੇ ਹੋਏ ਨੇ ਤੇ ਸੀਐਮ ਹਾਊਸ ਦੇ ਵਿੱਚ ਹੀ ਇਲਾਜ ਚੱਲ ਰਿਹਾ ਹੈ, ਪੂਰਾ ਚੈੱਕਅਪ ਚੱਲ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ, ਡਾਕਟਰਾਂ ਦੀ ਪੂਰੀ ਟੀਮ ਲਗਾਈ ਗਈ ਹੈ। ਤੇ ਰਵਿੰਦਰ ਮਹਿਤਾ ਇਸ ਖਬਰ ਤੇ ਸਾਡੇ ਨਾਲ ਲਾਈਵ ਜੁੜੇ ਨੇ, ਗੱਲਬਾਤ ਕਰਦੇ ਹਾਂ। ਰਵਿੰਦਰ, ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਦੇਖੋ, ਅੱਜ ਮੁੱਖ ਮੰਤਰੀ ਦੀ ਸਿਹਤ ਜਿਹੜੀ ਵਿਗੜੀ ਹੈ ਇੱਕ ਵਾਰ ਫਿਰ ਤੋਂ, ਤੇ ਤੇ ਇਸ ਨੂੰ ਲੈ ਕੇ ਡਾਕਟਰਾਂ ਦੀ ਟੀਮ ਵੀ ਅੰਦਰ ਜਿਹੜੀ ਚੈੱਕਅਪ ਕਰ ਰਹੀ ਹੈ। ਤੇ ਅਰਵਿੰਦ ਕੇਜਰੀਵਾਲ aam aadmi party ਦੇ ਸੁਪਰੀਮੋ ਅੱਜ ਚੰਡੀਗੜ੍ਹ ਪਹੁੰਚੇ ਹੋਏ ਸੀਗੇ। ਸੁਲਤਾਨਪੁਰ ਲੋਧੀ ਜਾਣਾ ਸੀਗਾ ਮੁੱਖ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦਾ ਹਾਲਚਾਲ ਪੁੱਛਣਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਮੁੱਖ ਮੰਤਰੀ ਦੀ ਤਬੀਅਤ ਵਿਗੜੀ ਹੈ। ਤਸਵੀਰਾਂ ਦਿਖਾ ਦਿੰਨੇ ਇਸ ਸਮੇਂ ਦੀਆਂ, ਚੰਡੀਗੜ੍ਹ ਸੀਐਮ ਨਿਵਾਸ ਦੀਆਂ ਤਸਵੀਰਾਂ ਨੇ, ਜਿੱਥੇ ਅੰਦਰ ਹੀ ਸੀਐਮ ਹੈਗੇ ਨੇ ਤੇ ਉਹਨਾਂ ਦਾ ਇਲਾਜ ਵੀ ਜਿਹੜਾ ਅੰਦਰ ਹੀ ਚੱਲ ਰਿਹਾ ਪ੍ਰੋਟੋਕੋਲ ਮੁਤਾਬਿਕ। ਬਾਹਰ ਦੇਖੋ ਤੁਸੀਂ, ਸਿਕਿਉਰਿਟੀ ਵੱਡੇ ਪੱਧਰ ਤੇ ਲੱਗੀ ਹੈ। ਹੁਣੇ ਥੋੜੀ ਦੇਰ ਦੇ ਵਿੱਚ ਹੀ ਨਿਕਲਣਾ ਸੀਗਾ ਮੁੱਖ ਮੰਤਰੀ ਨੇ, ਲੇਕਿਨ ਉਸ ਤੋਂ ਪਹਿਲਾਂ ਆਖਿਰਕਾਰ ਸਿਹਤ ਵਿਗੜੀ ਤੇ ਹੋਇਆ ਕੀ, ਇਹ ਤਮਾਮ ਚੀਜ਼ਾਂ ਹਾਲੇ ਤੱਕ ਸਪਸ਼ਟ ਨਹੀਂ ਹੈਗੀਆਂ ਕਿ ਕੀ ਸਮੱਸਿਆ ਕੀ ਆਈ ਹੈ ਮੁੱਖ ਮੰਤਰੀ ਨੂੰ। ਲੇਕਿਨ ਇਹ ਜ਼ਰੂਰ ਹੈ ਕਿ ਸਿਹਤ ਵਿਗੜਨ ਤੋਂ ਬਾਅਦ ਹੋ ਸਕਦਾ ਕਿ ਅੱਜ ਸੁਲਤਾਨਪੁਰ ਲੋਧੀ ਦਾ ਜਿਹੜਾ ਦੌਰਾ ਹੈਗਾ ਉਹ ਰੱਦ ਵੀ ਹੋ ਜਾਏ। ਉਹ ਕੁਝ ਹੀ ਦੇਰ ਦੇ ਵਿੱਚ ਫੈਸਲਾ ਹੋਏਗਾ, ਲੇਕਿਨ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਐਕਸਕਲੂਸਿਵ ਤੌਰ ਤੇ ਦਿਖਾ ਰਹੇ ਹਾਂ ਮੁੱਖ ਮੰਤਰੀ ਨਿਵਾਸ ਦੇ ਬਾਹਰ ਦੀਆਂ। ਮੁੱਖ ਮੰਤਰੀ ਦੀ ਤਬੀਅਤ ਜਿਹੜੀ ਹੈਗੀ ਹੈ ਇੱਕਦਮ ਨਾਲ ਵਿਗੜ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਵੀ ਪਹੁੰਚ ਜਾਂਦੇ ਨੇ ਮਿੰਟੋ ਮਿੰਟੀ ਤੇ ਉਹਨਾਂ ਦਾ ਹਾਲ ਚਾਲ ਜਿਹੜਾ ਹੈਗਾ ਅੰਦਰ ਪੁੱਛਿਆ ਜਾ ਰਿਹਾ। ਤਸਵੀਰਾਂ ਚੰਡੀਗੜ੍ਹ ਸੀਐਮ ਨਿਵਾਸ ਦੀਆਂ ਨੇ ਜੀ।
ਤੇ ਰਵਿੰਦਰ, ਕਿੰਨਾ ਕੁ ਸਮਾਂ ਹੋ ਗਿਆ ਡਾਕਟਰਾਂ ਦੀ ਟੀਮ ਨੂੰ ਅੰਦਰ ਗਏ ਹੋਏ?
ਬਿਲਕੁਲ, ਦੇਖੋ, ਡਾਕਟਰਾਂ ਦੀ ਟੀਮ ਆਮ ਤੌਰ ਤੇ ਅੰਦਰ ਹੁੰਦੀ ਹੈ, ਇੱਕ ਪਰਮਾਨੈਂਟ ਟੀਮ ਮੁੱਖ ਮੰਤਰੀ ਦੀ ਸਿਹਤ ਦੇ ਲਈ ਨਾਲ ਹੀ ਚੱਲਦੀ ਹੈ, ਹਮੇਸ਼ਾ ਨਾਲ ਰਹਿੰਦੀ ਹੈ।
ਹੂੰ ਹੂੰ
ਤੇ ਕੁਝ ਡਾਕਟਰ ਜਿਹੜੇ ਸਪੈਸ਼ਲਿਸਟ ਡਾਕਟਰ ਹੈਗੇ ਆ, ਉਹ ਵੀ ਅੰਦਰ ਪਹੁੰਚੇ ਹੋਏ ਨੇ ਤੇ ਜਿਹੜੇ ਕਿਸੇ ਦਾ ਵੀ ਅੰਦਰ ਆਉਣਾ ਇੱਕ ਵਾਰ ਅਲਾਉਡ ਨਹੀਂ ਰੱਖਿਆ ਗਿਆ। ਹੁਣ ਸੀਐਮ ਹਾਊਸ ਦੇ ਬਾਹਰ ਤੁਸੀਂ ਦੇਖੋ, ਜਿਹੜਾ ਦਰਵਾਜ਼ੇ ਦੇ ਉੱਤੇ ਪੂਰੀ ਫੋਰਸ ਜਿਹੜੀ ਹੈਗੀ ਆ ਤਾਇਨਾਤ ਕੀਤੀ ਗਈ ਹੈ ਤੇ ਅੰਦਰ ਕਿਸੇ ਦੀ ਵੀ ਹੁਣ ਐਂਟਰੀ ਹਾਲ ਫਿਲਹਾਲ ਨਹੀਂ ਹੈਗੀ। ਅਰਵਿੰਦ ਕੇਜਰੀਵਾਲ ਵੀ ਅੰਦਰ ਹੀ ਹੈਗੇ ਆ, ਤਮਾਮ ਬਾਕੀ ਜਿਹੜੇ ਲੀਡਰ ਨੇ ਉਹ ਵੀ ਅੰਦਰ ਹੀ ਹੈ। ਲੇਕਿਨ ਕੁਝ ਹੀ ਦੇਰ ਦੇ ਵਿੱਚ ਇਹ ਸਪਸ਼ਟ ਹੋਏਗਾ ਕਿ ਆਖਿਰਕਾਰ ਸਿਹਤ ਵਿਗੜੀ ਉਹਨਾਂ ਨੂੰ, ਹੋਇਆ ਕੀ ਸੀਗਾ। ਤਾਂ ਇਹ ਚੀਜ਼ਾਂ ਤਾਂ ਕੁਝ ਦੇਰ ਚ ਸਪਸ਼ਟ ਹੋਣਗੀਆਂ, ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈਗਾ ਕਿ ਮੁੱਖ ਮੰਤਰੀ ਅੱਜ ਸੁਲਤਾਨਪੁਰ ਦੌਰੇ ਤੇ ਜਾਣਾ ਸੀਗਾ ਉਹਨਾਂ ਨੇ, ਤੇ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ, ਸਿਹਤ ਵਿਗੜਨ ਤੋਂ ਬਾਅਦ ਜਿਹੜਾ ਹੈਗਾ ਉਹ ਅੰਦਰ ਹੀ ਇਸ ਸਮੇਂ ਮੌਜੂਦ ਨੇ। ਅੰਦਰ ਦੀਆਂ ਤਸਵੀਰਾਂ ਤੁਹਾਨੂੰ, ਅੰਦਰੋਂ ਕੋਈ ਗੱਡੀਆਂ ਵੀ ਬਾਹਰ ਆ ਰਹੀਆਂ, ਕੋਸ਼ਿਸ਼ ਕਰ ਰਹੇ ਹਾਂ ਅਪਡੇਟ ਦੇਣ ਦੀ। ਤਾਂ ਕੁਝ ਆਈਏਐਸ ਅਧਿਕਾਰੀ ਨੇ ਜਿਹੜੇ ਅੰਦਰੋਂ ਬਾਹਰ ਨਿਕਲੇ ਨੇ ਤੇ ਇਹ ਮੁੱਖ ਤੌਰ ਤੇ ਹਾਲ ਫਿਲਹਾਲ ਦੀ ਤਸਵੀਰ ਹੈਗੀ। ਹਾਲਾਂਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਲਗਾਤਾਰ ਇਹ ਸਵਾਲ aam aadmi party ਦੇ ਸੁਪਰੀਮੋ ਤੋਂ ਵੀ ਚੱਕੇ ਜਾ ਰਹੇ ਸੀਗੇ ਕਿ ਉਹ ਕਿਉਂ ਨਹੀਂ ਪਹੁੰਚ ਰਹੇ, ਹੜ੍ਹ ਪੀੜਤ ਲੋਕ ਹੈ ਜਿਹੜੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ।
ਹੂੰ
ਤਾਂ ਅੱਜ ਉਹ ਪਹੁੰਚ ਪਹੁੰਚੇ ਤੇ ਉਸ ਤੋਂ ਪਹਿਲਾਂ ਜਿਹੜੀ ਸਿਹਤ ਹੈਗੀ ਆ ਉਹ ਮੁੱਖ ਮੰਤਰੀ ਦੀ ਵਿਗੜਦੀ ਨਜ਼ਰ ਆ ਰਹੀ ਹੈ। ਜੀ
ਸੋ ਬਿਲਕੁਲ ਹਜੇ ਕੁਝ ਕਹਿਣਾ ਸਹੀ ਨਹੀਂ ਹੋਏਗਾ ਜਦੋਂ ਤੱਕ ਜਾਣਕਾਰੀ ਅੰਦਰੋਂ ਬਾਹਰ ਨਹੀਂ ਆਏਗੀ। ਪਰ ਫਿਰ ਵੀ ਰਵਿੰਦਰ, ਇੱਕ ਵਾਰੀ ਪਹਿਲਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੋਏ ਸੀ, ਜਦੋਂ ਉਹਨਾਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਸੀ। ਕੀ ਸੰਭਾਵਨਾ ਹੈ ਕਿ ਉਸੇ ਤਰੀਕੇ ਦੇ ਨਾਲ ਅੱਜ ਵੀ ਕੋਈ ਸ਼ਾਇਦ ਉਸੇ ਬਿਮਾਰੀ ਨੂੰ ਲੈ ਕੇ ਉਸੇ ਦਿੱਕਤ ਨੂੰ?
ਦੇਖੋ ਹੁਣ ਇਹ
ਹਾਂ ਹਾਂ
ਬਿਲਕੁਲ, ਦੇਖੋ, ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਕਾਫੀ ਵਾਰ ਦਿੱਕਤ ਆਈ ਹੈ। ਉਹ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਐਡਮਿਟ ਵੀ ਕਾਫੀ ਦਿਨ ਰਹੇ ਸੀਗੇ।
ਹੂੰ।
ਇਸ ਤੋਂ ਪਹਿਲਾਂ ਹੋਰ ਵੀ ਕਾਫੀ ਵਾਰ ਉਹਨਾਂ ਦੀ ਸਿਹਤ ਵਿਗੜੀ ਹੈ, ਕਈ ਵਾਰ ਬੀਪੀ ਦੀ ਦਿੱਕਤ ਵੀ ਉਹਨਾਂ ਨੂੰ ਆਈ ਹੈ, ਲੀਵਰ ਦੀ ਦਿੱਕਤ ਵੀ ਆਈ ਹੈ ਤੇ ਅੱਜ ਜਿਹੜੀ ਕੋਈ ਦਿੱਕਤ ਆਈ ਹੈ ਇਹ ਹਾਲੇ ਤੱਕ ਸਪਸ਼ਟ ਨਹੀਂ ਹੈਗਾ ਕਿ।
ਓ ਯਾਰ ਕੀ ਹੈ ਯਾਰ ਡਰਾਮਾ, ਮੈਨੂੰ ਤਾਂ ਸਮਝ ਨਹੀਂ ਆਉਂਦਾ ਯਾਰ। ਕੋਈ ਨਹੀਂ ਯਾਰ, ਸਾਲਾ ਲਾਈਵ ਹੀ ਨਹੀਂ ਕਰ ਰਹੇ ਯਾਰ। ਫਰੇਮ ਵੀ ਦਿੱਤਾ ਹੋਇਆ, ਉਹ ਦਿੱਲੀ ਵੀ ਦਿੱਤਾ ਪਿਆ ਭਰਾਵਾ ਫਰੇਮ। ਗੱਲ ਕਰ ਯਾਰ ਜਰਾ ਹੁਣ। ਹੈਲੋ, ਕੀ ਹਾਲ ਹੈ? ਕੀ ਹਾਲ ਹੈ? ਠੀਕ ਹੈ। ਉਹ ਯਾਰ ਉਹਨਾਂ ਕਹਾ ਫੇਸਬੁੱਕ ਤੇ ਲਾਈਵ ਕੱਟੋ ਪਹਿਲਾਂ, ਬਾਅਦ ਚ ਟੀਵੀ ਟੂਵੀ ਦੇਖਾਂਗੇ। ओ यार बाद में काटना यार, जो मैं बोल रहा हूँ वो सुनो। काटो यूट्यूब पे और फेसबुक पे।
ਸੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਸਭ ਨੂੰ ਪਤਾ ਹੀ ਨੇ, ਪਰ ਲੱਗਦਾ ਕਿ ਰੱਬ ਵੀ ਕਹਿਰਵਾਨ ਹੋਇਆ ਪਿਆ, ਬਰਸਾਤ ਰੁਕਦੀ ਹੋਈ ਨਜ਼ਰ ਨਹੀਂ ਆ ਰਹੀ। ਇਸ ਵਕਤ ਅਸੀਂ ਚਮਕੌਰ ਸਾਹਿਬ ਦੇ ਪਿੰਡ ਫਸੀਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਸਤਲੁਜ ਜਿਹੜਾ ਉਹ ਉਹ ਆਪਣਾ ਇੱਕ ਅਜਿਹਾ ਰੂਪ ਦਿਖਾ ਰਿਹਾ ਜਿਸ ਦੇ ਨਾਲ ਪਿੰਡ ਵਾਸੀ ਬੇਹੱਦ ਚਿੰਤਾ ਦੇ ਵਿੱਚ ਨੇ, ਆਪ ਬੰਨ ਮਾਰ ਰਹੇ ਨੇ। ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜੇ ਦਰਿਆ ਨੇ ਉਹਨਾਂ ਨੂੰ ਬੰਨ ਨਹੀਂ ਲੱਗਦੇ। ਆਹ ਵੇਖੋ, ਦਰਿਆਵਾਂ ਨੂੰ ਬੰਨ ਲੱਗਦੇ ਕਿ ਨਹੀਂ ਲੱਗਦੇ। ਇਹ ਪਿੰਡ ਤੋਂ ਸਾਰੇ ਲੋਕ ਆਪ ਮੁਹਾਰੇ ਇਕੱਠੇ ਹੋ ਕੇ ਆਏ ਨੇ। ਇਹ ਤੋੜੇ ਥੱਲੇ ਭਰੇ ਜਾਂਦੇ ਨੇ ਰੇਤਾ ਦੇ ਔਰ ਇੱਥੇ ਲਿਆ ਕੇ ਰੱਖੇ ਜਾਂਦੇ ਨੇ, ਔਰ ਉਸ ਤੋਂ ਬਾਅਦ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਵੇਂ ਇਹ ਲੋਕ ਲੱਗੇ ਹੋਏ ਨੇ। ਔਰ ਇਹ ਬੰਨ ਜਿਹੜਾ ਇਹ ਕਮਜ਼ੋਰ ਹੋ ਚੁੱਕਾ ਸੀਗਾ, ਜੇ ਇਹ ਬੰਨ ਨਾ ਮਾਰਿਆ ਜਾਂਦਾ ਤੇ ਹੁਣ ਤੱਕ ਪਾਣੀ ਹੈ ਜਿਹੜਾ ਅੱਧਾ ਚਮਕੌਰ ਸਾਹਿਬ ਡੋਬ ਚੁੱਕਾ ਹੁੰਦਾ। ਸਤਲੁਜ ਹੈ ਜਿਹੜਾ ਇਹ ਪੂਰਾ ਚੜ ਕੇ ਆਇਆ ਔਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿੰਨਾ ਤੇਜ਼ੀ ਦੇ ਨਾਲ ਪਾਣੀ ਹੈ ਜਿਹੜਾ ਇਹ ਵੱਧ ਰਿਹਾ। ਹਾਲਾਂਕਿ ਇਸ ਪੂਰੇ ਏਰੀਆ ਦੇ ਵਿੱਚ ਇਹ ਪਾਣੀ ਵੱਡੇ ਪੱਧਰ ਤੇ ਮਾਰ ਕਰ ਸਕਦਾ ਹੈ ਜੇਕਰ ਬੰਨ ਨਾ ਲਾਏ ਜਾਣ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਟਰਾਲੀਆਂ ਭਰ ਭਰ ਕੇ ਆ ਰਹੀਆਂ ਨੇ, ਉਹ ਰੇਤਾ ਦੇ ਤੋੜੇ ਜਿਹੜੇ ਨੇ ਉਹ ਥੱਲੇ ਭਰੇ ਜਾਂਦੇ ਨੇ ਔਰ ਇਹ ਪਿੰਡ ਵਾਲੇ ਸਾਰੇ ਦੇ ਸਾਰੇ ਲੱਗੇ ਹੋਏ ਨੇ ਆਪਣੇ ਤੌਰ ਤੇ ਹੀ, ਔਰ ਪਿਛਲੇ ਚਾਰ ਪੰਜ ਦਿਨਾਂ ਤੋਂ ਲਗਾਤਾਰ ਲੱਗੇ ਹੋਏ ਨੇ। ਉਸ ਤੋਂ ਬਾਅਦ ਹੀ ਇਹ ਜਿਹੜਾ ਇਹ ਬੰਨ ਜਿਹੜਾ ਇਹ ਬੰਨਿਆ ਜਾ ਸਕਿਆ। ਹਲੇ ਵੀ ਲੋਕ ਨੇ ਜਿਹੜੇ ਵੱਡੀ ਗਿਣਤੀ ਚ ਆ ਰਹੇ ਨੇ, ਜਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਲੱਗੇ ਹੋਏ ਨੇ। ਔਰ ਆਮ ਤੌਰ ਤੇ ਆਪਾਂ ਕਹਿੰਦੇ ਹਾਂ ਨਾ ਕਿ ਪਾਣੀ ਦਾ ਵੇਗ ਇੰਨਾ ਹੁੰਦਾ ਕਿ ਕੋਈ ਖੜ ਨਹੀਂ ਸਕਦਾ, ਪਰ ਆ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਲੱਗੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਇੱਧਰ ਆ ਕੇ ਵੀ ਦਿਖਾਵੇ, ਕਿਉਂਕਿ ਇੱਥੇ ਦੇਖੋ ਤੁਸੀਂ ਇਹ ਐਡੇ ਵੱਡੇ ਪੱਧਰ ਤੇ ਮੈਨ ਪਾਵਰ ਲੱਗੀ ਹੋਈ ਆ, ਇਹ ਚੇਨ ਇਹਨਾਂ ਨੇ ਪੂਰੀ ਬਣਾਈ ਹੋਈ ਆ, ਇੱਕ ਤੋਂ ਬਾਅਦ ਇੱਕ ਤੋੜੇ ਮਿੱਟੀ ਦੇ ਫੜਾਈ ਜਾਂਦੇ ਆ ਤੇ ਥੱਲੇ ਬੰਨ ਲਾਈ ਜਾਂਦੇ ਆ। ਦੂਜੇ ਪਾਸੇ ਕੰਮ ਚੱਲ ਰਿਹਾ ਜਿਹੜਾ ਜਾਲ ਬੰਨਣ ਦਾ, ਉਹ ਜਾਲ ਵੀ ਬੰਨਿਆ ਜਾ ਰਿਹਾ, ਉਸ ਜਾਲ ਤੇ ਜਿਹੜੇ ਇਹ ਤੋੜੇ ਰੱਖੇ ਜਾ ਰਹੇ ਨੇ ਤਾਂ ਜੋ ਇਹ ਸਥਾਈ ਰੂਪ ਦੇ ਵਿੱਚ ਟਿਕਾਅ ਹੋ ਸਕੇ ਬੰਨ ਦਾ। ਇਹ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ, ਚਮਕੌਰ ਸਾਹਿਬ ਦਾ ਪਿੰਡ ਹੈਗਾ ਫਸੀਆਂ, ਜਿੱਥੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਲਗਾਤਾਰ ਜਿਹੜੇ ਲੋਕ ਨੇ, ਇਹ ਕਿੰਨੇ ਦਿਨ ਹੋ ਗਏ ਜੀ ਚੱਲ ਰਿਹਾ ਕੰਮ?
ਇਹ ਹੋ ਗਏ ਵੀਰ ਜੀ ਚਾਰ ਪੰਜ ਦਿਨ ਹੋ ਗਏ ਚੱਲਦੇ, ਲਗਾਤਾਰ ਕੰਮ ਚੱਲਦਾ ਹੈ।
ਅੱਛਾ, ਇਹ ਸਾਰੇ ਪਿੰਡ ਵਾਲੇ ਹੀ ਕੰਮ ਕਰ ਰਹੇ?
ਸਾਰੇ ਪਿੰਡਾਂ ਵਾਲੇ ਲੋਕ ਲੱਗੇ ਹੋਏ ਨੇ ਆਲੇ ਦੁਆਲੇ ਤੋਂ।
ਇਹ ਪਿੰਡ ਹੈ ਕਿਹੜਾ ਜੀ ਇਹ?
ਇਹ ਹੈਗਾ ਰਾਮਪੁਰ ਫੱਸਿਆਂ, ਸਾਰੰਗਪੁਰ ਫੱਸਿਆਂ ਵੱਸਦਾ।
ਅੱਛਾ,
ਇਹ ਡਿਸਟ੍ਰਿਕਟ ਲੁਧਿਆਣਾ ਦਾ ਲਾਸਟ ਪਿੰਡ ਆ, ਸੌਰੀ ਰੋਪੜ ਦਾ, ਔਰ ਨਾਲ ਹੀ ਲੁਧਿਆਣਾ ਹੈ ਡਿਸਟ੍ਰਿਕਟ ਆ।
ਹਾਂ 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 ਹਾਂ। ਅੱਛਾ, ਇਹ ਤੁਹਾਨੂੰ ਹੀ ਪਤਾ ਲੱਗਿਆ ਸੀ ਕਿ ਜਦੋਂ ਇਹ ਲੱਗਿਆ ਕਿ ਆ ਬੰਨ ਟੁੱਟ ਸਕਦਾ ਫਿਰ ਤੁਸੀਂ ਸਾਰੇ ਇਕੱਠੇ ਹੋਏ?
ਸਾਰੇ ਇਕੱਠੇ ਹੋਏ ਨੇ।
ਪ੍ਰਸ਼ਾਸਨ ਦਾ ਕੋਈ ਆਇਆ?
ਪ੍ਰਸ਼ਾਸਨ ਦਾ ਕੋਈ ਨਹੀਂ ਆ ਰਿਹਾ, ਸਿਰਫ ਆਰਮੀ ਵਾਲੇ ਦਸ ਮੈਂਬਰ ਆਏ ਹੋਏ ਨੇ, ਉਹ ਅੱਗੇ ਲੱਗੇ ਹੋਏ ਨੇ ਆਰਮੀ ਵਾਲੇ।
ਹਾਂ, ਉਹ ਅੱਗੇ ਜਿਹੜਾ ਬੰਨ ਹੋਰ ਹੈ।
ਨਹੀਂ ਨਹੀਂ, ਉਰੇ ਹੀ ਲੱਗੇ ਹੋਏ ਨੇ, ਸਾਹਮਣੇ ਲੱਗੇ ਨੇ, ਉਹ ਆਰਮੀ ਵਾਲੇ ਲੱਗੇ ਹੋਏ ਨੇ।
ਅੱਛਾ ਅੱਛਾ, ਉਹ ਆਰਮੀ ਵਾਲੇ ਵੀ ਲੱਗੇ ਹੋਏ।
ਹਾਂ, ਆਰਮੀ ਵਾਲੇ ਨੀਚੇ ਲੱਗੇ ਹੋਏ ਨੇ ਸਾਰੇ ਲੋਕ।
ਤੇ ਆ ਤੁਸੀਂ ਆ ਮਿੱਟੀ ਰੇਤ?
ਇਹ ਪਿੰਡ, ਹਾਂਜੀ, ਆਪਣਾ ਪਿੰਡ ਕੱਚਾ ਮਾਛੀਵਾੜਾ ਪਿੰਡ ਆ ਲੁਧਿਆਣਾ ਡਿਸਟ੍ਰਿਕਟ ਦਾ।
ਅੱਛਾ,
ਉੱਥੇ ਜੰਗਲਾਤ ਦੇ ਵਿੱਚੋਂ ਥੈਲੇ ਭਰ ਕੇ ਭੇਜੇ ਜਾਂਦੇ ਨੇ।
ਹੂੰ।
ਇੱਥੋਂ ਤਕਰੀਬਨ ਬਾਰਾਂ ਕਿਲੋਮੀਟਰ ਪਿੰਡ ਹੈਗਾ ਕੱਚਾ ਮਾਛੀ।
ਅੱਛਾ, ਜੇ ਮੈਂ ਖੁਦਾ ਨਾ ਖਾਸਤਾ ਜੇ ਹਲੇ ਤੱਕ ਆ ਨਾ ਹੁੰਦਾ ਤੇ ਲੱਗਦਾ ਕਿ ਪਾਣੀ ਐਂਟਰ ਹੋ ਚੁੱਕਾ ਹੁੰਦਾ ਫਿਰ?
ਵੀਰ ਜੀ, ਹੁਣ ਤੱਕ ਦਾ ਪੰਜਾਹ ਪਿੰਡ ਡੁੱਬ ਚੁੱਕੇ ਹੋਣੇ ਸੀਗੇ ਹੁਣ ਤੱਕ।
ਹੂੰ।
ਕੋਈ ਨਹੀਂ ਹੈਗਾ।
ਹੈਂ?
ਪਾਣੀ ਪਰਸੋਂ ਬਹੁਤ ਆ ਗਿਆ ਜੀ।
ਅੱਛਾ।
ਚੌਥੇ ਬਹੁਤ
ਆ ਕਿਉਂਕਿ ਮੈਂ ਥੱਲੇੋਂ ਦੇਖਿਆ, ਪਾਣੀ ਲੰਘਿਆ ਹੋਇਆ ਲੱਗਦਾ ਥੱਲੇ।
ਲੰਘਿਆ ਹੋਇਆ, ਜਦੋਂ ਬਾਰਿਸ਼ ਹੋਈ ਸੀਗੀ ਤਾਂ ਨੀਚੇ ਪਾਣੀ ਸੀਗਾ ਉਰੇ ਆਪਣੇ, ਕਿਉਂਕਿ ਹੁਣ ਸੁੱਕ ਚੁੱਕਿਆ, ਲੰਘ ਚੁੱਕਿਆ ਆ ਪਾਣੀ ਜਿਹੜਾ ਨੀਚੇ ਵਾਲਾ ਸੀਗਾ। ਇਹ ਬੰਨ ਟੁੱਟਣ ਦੇ ਨਾਲ ਤਕਰੀਬਨ ਡਿਸਟ੍ਰਿਕਟ ਲੁਧਿਆਣਾ ਪੂਰਾ ਡੁੱਬ ਸਕਦਾ ਸੀ।
ਓ ਹੋ ਹੋ। ਸੋ ਤੁਸੀਂ ਅੰਦਾਜ਼ਾ ਲਾਓ ਕਿ ਬਾਈ ਜੀ ਕਹਿ ਰਹੇ ਨੇ ਕਿ ਅ, ਅ, ਘੱਟੋ ਘੱਟ ਪੰਜਾਹ ਪਿੰਡ ਇਸ ਦੀ ਅ, ਮਾਰ ਹੇਠ ਆ ਜਾਂਦੇ ਜੇ ਬੰਨ ਹਲੇ ਤੱਕ ਨਾ ਲਾਇਆ ਹੁੰਦਾ। ਚਾਰ ਪੰਜ ਦਿਨ ਹੋ ਗਏ ਨੇ, ਆਪਣੇ ਤੌਰ ਤੇ ਹੀ ਲੱਗੇ ਹੋਏ ਨੇ। ਇੱਧਰ ਰੇਤਾ ਦੇ ਤੁਹਾਨੂੰ ਥੈਲੇ ਦਿਖਾ ਰਹੇ ਆ, ਮਿੱਟੀ ਦੇ ਥੈਲੇ ਭਰ ਭਰ ਕੇ ਇੱਥੋਂ ਲੈ ਕੇ ਆ ਰਹੇ ਨੇ। ਇਹ ਟਰਾਲੀਆਂ, ਇਹਨਾਂ ਨੇ ਬਹੁਤ ਸਿਸਟਮ ਵਧੀਆ ਕੀਤਾ ਹੋਇਆ। ਇਹ ਟਰਾਲੀ ਆਂਦੀ ਹੈ, ਟਰਾਲੀ ਅੱਗੇ ਨਿਕਲ ਜਾਂਦੀ ਹੈ ਇੱਥੇ ਸੁੱਟ ਕੇ। ਇੱਕ ਇਹਨਾਂ ਨੇ ਐਂਟਰ ਰੱਖਿਆ ਪੁਆਇੰਟ, ਇੱਕ ਐਗਜ਼ਿਟ ਪੁਆਇੰਟ ਰੱਖਿਆ ਹੋਇਆ। ਐਂਟਰ ਪੁਆਇੰਟ ਤੇ ਤੁਸੀਂ ਆਹ ਦੇਖੋ, ਹੁਣ ਆਹ ਟਰਾਲੀ ਮੇਰੇ ਪਿੱਛੇ ਆਈ ਆ ਮਿੱਟੀ ਦੀ ਭਰ ਕੇ। ਆਹ ਟਰਾਲੀ ਹੈ ਜਿਹੜੀ ਇਹ ਇੱਥੇ ਅਨਲੋਡ, ਇੱਥੇ ਸਾਰੀ ਇਹ ਰੇਤਾ ਜਿਹੜੀ ਇੱਥੇ ਅਨਲੋਡ ਹੋ ਜੂਗੀ, ਇਹ ਟਰਾਲੀ ਅੱਗੇ ਨੂੰ ਨਿਕਲ ਜੂਗੀ, ਫੇਰ ਚੱਕਰ ਪੂਰਾ ਕੱਟ ਕੇ ਉਹ ਟਰਾਲੀਆਂ ਆ ਜਾਣਗੀਆਂ। ਵੱਡੇ ਪੱਧਰ ਤੇ ਜਿਹੜਾ ਕੰਮ ਚੱਲ ਰਿਹਾ, ਤੁਸੀਂ ਦੇਖ ਰਹੇ ਹੋ, ਦੂਰ ਤੱਕ ਜਿੱਥੇ ਵੀ ਤੁਹਾਡੀ ਨਿਗਾਹ ਜਾਂਦੀ ਹੈ, ਤੁਹਾਨੂੰ ਟਰਾਲੀਆਂ, ਲੋਕ ਆਪਣੇ ਤੌਰ ਤੇ ਹੀ ਨਜ਼ਰ ਆਣਗੇ। ਔਰ ਇਹ ਆਪ ਮੁਹਾਰੇ ਆਏ ਹੋਏ ਲੋਕ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਆਹ ਬੰਨ ਟੁੱਟ ਗਿਆ ਤਾਂ ਨੁਕਸਾਨ ਬਹੁਤ ਵੱਡਾ ਹੋਣਾ। ਪ੍ਰਸ਼ਾਸਨ ਜਾਂ ਆਰਮੀ ਦੀ ਇਹਨਾਂ ਨੇ ਅਹ, ਇਸ ਗੱਲ ਤੇ ਨਹੀਂ ਚਿੰਤਾ ਕੀਤੀ ਕਿ ਇਹ ਆਣਗੇ, ਇਹ ਕੰਮ ਇਹਨਾਂ ਦਾ। ਵੈਸੇ ਬਾਈ ਜੀ, ਤੁਹਾਨੂੰ ਲੱਗਦਾ ਨਹੀਂ ਇਹ ਕੰਮ ਤਾਂ ਅਹ, ਸਰਕਾਰਾਂ ਦਾ, ਤੁਸੀਂ ਕਰ ਰਹੇ ਹੋ ਜਿਹੜਾ?
ਪਰ ਹੁਣ ਸਰਕਾਰ ਪਹੁੰਚ ਹੀ ਨਹੀਂ ਰਹੀ ਹੈ ਉਰੇ, ਕੋਈ ਮਦਦ ਨਹੀਂ ਦੇ ਰਹੀ ਹੈ। ਕੱਲ ਰਾਤ ਇੱਥੋਂ ਤਾਂ ਅਸੀਂ ਚਾਰ ਵਜੇ ਦੇ ਕਰੀਬ ਗਏ ਆ, ਜਦ ਸਾਨੂੰ ਸਵੇਰੇ ਹੀ ਪਤਾ ਲੱਗਿਆ ਕਿ ਜਿਹੜੀ ਰਾਤ ਢਾਲ ਆਈ ਸੀਗੀ ਉਹ ਗਿਰ ਚੁੱਕੀ ਆ, ਤੇ ਸਵੇਰੇ ਦੁਬਾਰਾ ਸਾਰਾ ਸਵੇਰੇ ਸਵੇਰੇ ਚੱਕਿਆ ਗਿਆ ਸਾਰਾ, ਰਾਤ।
ਅੱਛਾ, ਇਹ ਗਿਰ ਗਿਆ ਸੀ ਰਾਤ?
ਸਾਰਾ ਹੀ ਗਿਰ ਗਿਆ ਸੀਗਾ, ਦੁਬਾਰਾ ਲਗਾਇਆ ਸਵੇਰੇ।
ਤੁਸੀਂ ਦੇਖ ਰਹੇ ਹੋ ਕਿ ਕਿੰਨੀ ਹਿੰਮਤ ਤੇ ਦਲੇਰੀ ਨਾਲ ਕੰਮ ਚੱਲ ਰਿਹਾ ਹੈ। ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਕੰਮ ਚੱਲ ਰਿਹਾ ਹੈ। ਔਰ ਮੈਨੂੰ ਲੱਗਦਾ ਕਿ ਸ਼ਾਇਦ ਅ, ਕੋਈ ਉਹ ਅ, ਬੱਚਾ ਹੋਵੇ, ਬਜ਼ੁਰਗ ਹੋਵੇ। ਅ, ਬੇਟਾ, ਤੂੰ ਵੀ ਲੱਗਿਆ ਹੋਇਆ ਕੰਮ?
ਹਾਂਜੀ ਜੀ, ਹਾਂਜੀ।
ਕੀ ਕਰ ਕੀ ਰਿਹਾ ਤੂੰ?
ਅਸੀਂ ਟਰਾਲੀਆਂ 'ਚੋਂ ਥੈਲੇ ਲਾਉਂਦੇ ਆ ਜੀ ਚੱਕ ਚੱਕ ਕੇ।
ਅੱਛਾ, ਤਾਂ ਮੈਂ ਛੋਟੀ ਜਿਹੀ ਉਮਰ ਦਾ ਯਾਰ ਬੱਚਾ, ਤੂੰ ਤੂੰ ਵੀ ਲੱਗਿਆ ਹੋਇਆ ਹੈ।
ਹਾਂਜੀ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਕੰਮ ਤਾਂ ਸਰਕਾਰਾਂ ਜਾਂ ਪ੍ਰਸ਼ਾਸਨ ਦੇ ਨੇ, ਤੇ ਤੁਸੀਂ ਕਿਉਂ ਲੱਗੇ ਹੋ?
ਬਸ ਜੀ, ਉਹ ਆਂਦੇ ਨਹੀਂ ਹੈਗੇ ਜੀ, ਅਸੀਂ ਲੱਗੇ ਹੋਏ ਆ।
ਤੇਰਾ ਘਰ ਕਿੱਥੇ ਆ?
ਪਿੰਡ ਖਾਨਪੁਰ ਤੋਂ ਆਏ ਆ ਜੀ।
ਹੂੰ, ਤੁਹਾਨੂੰ ਲੱਗਦਾ ਕਿ ਜੇ ਪਾਣੀ ਇਹ ਚਲਾ ਗਿਆ ਤਾਂ ਪਿੰਡ 'ਚ ਪਹੁੰਚ ਜਾਊਗਾ ਤੁਹਾਡੇ?
ਹਾਂਜੀ ਜੀ, ਹਾਂਜੀ।
ਤਾਂ ਕਰਕੇ ਤੁਸੀਂ ਆਪਣੇ ਆਪ ਆਏ ਹੋ?
ਹਾਂਜੀ,
ਤੇ ਤੁਹਾਨੂੰ ਕਿਹਾ ਨਹੀਂ ਕਿਸੇ ਨੇ, ਜ਼ਬਰਦਸਤੀ ਤਾਂ ਨਹੀਂ ਕੀਤੀ ਕੋਈ ਕਿ ਚੱਲ ਵੀ ਕਾਕਾ?
ਨਾ।
ਇਹ ਪਾਣੀ ਪਹਿਲਾਂ ਕਦੇ ਦੇਖਿਆ ਤੂੰ?
ਹਾਂਜੀ ਜੀ।
ਮਤਲਬ ਐਡਾ ਪਾਣੀ ਕਦੇ ਦੇਖਿਆ ਪਹਿਲਾਂ?
ਹਾਂਜੀ।
ਫਿਰ ਤੂੰ ਦਲੇਰੀ ਨਾਲ ਲੱਗਿਆ ਹੋਇਆ ਹੈ।
ਹਾਂਜੀ ਜੀ।
ਲਓ, ਆ ਆ ਹੈ ਪੰਜਾਬ ਦੀ ਇੱਕ ਅਸਲ ਤਸਵੀਰ। ਛੋਟੇ ਛੋਟੇ ਬੱਚੇ ਸਭ ਕੁਝ ਭੁਲਾ ਕੇ, ਸਭ ਕੁਝ ਅਹ, ਪਰਾਂ ਕਰਕੇ ਲੱਗੇ ਹੋਏ ਨੇ। ਕਹਿੰਦੇ ਮਿੱਟੀ ਦੇ ਤੋੜੇ ਭਰ ਭਰ ਕੇ ਅਸੀਂ ਟਰਾਲੀਆਂ ਦੇ ਵਿੱਚ ਸੁੱਟ ਰਹੇ ਹਾਂ। ਹਰ ਬੰਦਾ ਜਿਹੜਾ ਉਹ ਲੱਗਿਆ ਹੋਇਆ ਔਰ ਆਪਣੇ ਆਪ ਅ, ਕੰਮ ਕਰ ਰਿਹਾ, ਕਿਉਂਕਿ ਜਿਹੜਾ ਪਾਣੀ ਹੈ, ਪਾਣੀ ਲਗਾਤਾਰ ਵੱਧਦਾ ਜਾ ਰਿਹਾ ਹੈ। ਤੁਸੀਂ ਦੇਖੋ, ਹਲੇ ਵੀ ਬਰਸਾਤ ਪੈ ਰਹੀ ਹੈ, ਅਸੀਂ ਬਾਰਿਸ਼ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਇਹ ਬਰਸਾਤ ਹੈ ਜਿਹੜੀ ਇਹ ਖਾਲੀ ਅ, ਇੱਥੇ ਨਹੀਂ, ਕੈਚਮੈਂਟ ਏਰੀਆ ਪਹਾੜਾਂ ਤੇ ਵੀ ਪੈ ਰਹੀ ਹੈ, ਜਿਸ ਦੇ ਪਾਣੀ ਦਾ ਫਲੋ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਔਰ ਜੇਕਰ ਸਮਾਂ ਰਹਿੰਦੇ ਇਹ ਬੰਨ ਨਾ ਮਾਰਿਆ ਗਿਆ ਹੁੰਦਾ ਤਾਂ ਸ਼ਾਇਦ ਹੁਣ ਤੱਕ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਚੁੱਕਾ ਹੁੰਦਾ। ਇੱਧਰ ਵੀ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਜ਼ੁਰਗੋ, ਅ, ਇਹ ਇਹ ਕਿੰਨੇ ਦਿਨ ਤੋਂ ਕੰਮ ਚੱਲ ਰਿਹਾ ਹੈ?
ਇਹ ਤਾਂ ਜੀ ਬਹੁਤ ਦਿਨ ਤੋਂ ਚੱਲ ਰਿਹਾ, ਘੱਟੋ ਘੱਟ ਵੀ ਵੀਹ ਬਾਈ ਦਿਨ ਤੋਂ ਪਾਣੀ ਚੱਲ ਰਿਹਾ। ਪਹਿਲਾਂ ਘੱਟ ਸੀ ਤੇ ਹੁਣ ਇਹਨਾਂ ਦੇ ਦੱਸਣ ਦੇ ਮੁਤਾਬਕ ਪਾਣੀ ਲਗਾਤਾਰ ਵੱਧ ਰਿਹਾ ਹੈ। ਹਾਲੀ ਹੋਰ ਛੱਡਣ ਦੀ ਸਲਾਹ ਕਰਦੇ ਆ।
ਤੇ ਮੇਰੇ ਖਿਆਲ ਵਿੱਚ
ਨਹੀਂ, ਫਿਰ ਫਿਰ ਇਹਦੀ ਇਹਦੀ ਜਾਣਕਾਰੀ ਤੁਸੀਂ ਅ, ਪ- ਪ੍ਰਸ਼ਾਸਨ ਜਾਂ ਸਰਕਾਰ ਨੂੰ ਦਿੱਤੀ ਨਹੀਂ ਸੀ ਵੀ ਇੱਥੇ ਆਓ, ਹਾਲ ਕੀ ਹੋ ਰਿਹਾ ਇੱਥੇ?
ਪ੍ਰਸ਼ਾਸਨ ਦਾ ਤਾਂ ਕੋਈ ਬੰਦਾ ਆਉਂਦਾ ਹੀ ਨਹੀਂ ਜੀ। ਜਾਣਕਾਰੀ, ਇੰਨੀਆਂ ਖਬਰਾਂ ਚੱਲਦੀਆਂ ਟੈਲੀਵਿਜ਼ਨ ਤੇ ਰੋਜ਼, ਸੋਸ਼ਲ।